ਪਟਿਆਲਾ ਵਿਖੇ ਮਿਲੇ ਸੱਤ rocket launcher, S S P police party ਸਮੇਤ ਪਹੁੰਚੇ ਮੌਕੇ ਤੇ, ਕਰ ਰਹੇ ਮਾਮਲੇ ਦੀ ਜਾਂਚ। ਕਿਹਾ, ਇਹ ਕੋਈ ਕਬਾੜੀਆ ਸਿੱਟ ਕੇ ਗਿਆ ਇਸ ਜਗ੍ਹਾ ਦੇ ਉੱਤੇ। ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਟਿਆਲਾ ਵਿਖੇ ਸੱਤ ਰਾਕਟ ਲਾਂਚਰ ਮਿਲੇ ਹਨ, ਜਿਸ ਇਸ ਨੂੰ ਲੈ ਕੇ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਆਰਮੀ ਦੀ ਟੀਮ ਵੀ ਇਸ ਦੇ ਇਹਨਾਂ ਇਹਨਾਂ ਵੱਲੋਂ ਇਸ ਦੇ ਵਿੱਚ ਇਨਵੋਲਵ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇੱਕ ਵਾਰੀ ਇਹ ਪਤਾ ਲੱਗਿਆ ਕਿ ਇਹ ਕੋਈ ਕਬਾੜੀਆ ਇੱਥੇ ਸਿੱਟ ਕੇ ਗਿਆ। ਇਹ ਸਹੀ ਹਨ ਜਾਂ ਗਲਤ ਹਨ, ਇਹ ਜਿੰਦਾ ਹਨ ਜਾਂ ਮੁਰਦਾ ਹਨ, ਇਸ ਦੀ ਹਜੇ ਇਹਨਾਂ ਵੱਲੋਂ ਜਾਂਚ ਕੀਤੀ ਜਾਵੇਗੀ। ਲੇਕਿਨ ਇੱਕ ਵਾਰੀ ਆਪਣਾ ਪੁਲਿਸ ਵੱਲੋਂ ਇਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਹਾਂ ਪਟਿਆਲਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸੱਤ ਰਾਕਟ ਲਾਂਚਰ ਨੇ ਜਿਹੜੇ ਉਹ ਪਟਿਆਲਾ ਪੁਲਿਸ ਨੂੰ ਬਰਾਮਦ ਹੋਏ ਹਨ ਅਤੇ ਪੁਲਿਸ ਵੱਲੋਂ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਹੁਣ ਉਹਨਾਂ ਵੱਲੋਂ ਆਰਮੀ ਨੂੰ ਵੀ ਇਸ ਦੇ ਨਾਲ ਆਪਣੇ ਇਹਨਾਂ ਵੱਲੋਂ ਆਪਣੇ ਨਾਲ ਇਨਵੋਲਵ ਕੀਤਾ ਜਾਵੇਗਾ ਅਤੇ ਉਹਨਾਂ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਲੇਕਿਨ ਇੱਕ ਵਾਰੀ ਜੋ ਮੁੱਢਲੀ ਛਾਣਬੀਣ ਤੋਂ ਪਤਾ ਲੱਗਿਆ ਕਿ ਕੋਈ ਇੱਥੇ ਕਬਾੜੀਆ ਸਿੱਟ ਕੇ ਗਿਆ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਆਪਣਾ ਇਹਨਾਂ ਇਹਨਾਂ ਵੱਲੋਂ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ, ਲੇਕਿਨ ਇੱਕ ਵਾਰੀ ਇਸ ਮਾਮਲੇ ਦੀ ਪੁਲਿਸ ਵੱਲੋਂ ਜਿਹੜੀ ਹੈ ਜਾਂਚ ਹੈ ਉਹ ਅਜੇ ਤੱਕ ਅਧੂਰੀ ਹੈ, ਕਿਉਂਕਿ ਜਿੰਨਾ ਚਿਰ ਪੁਲਿਸ ਸੀਸੀਟੀਵੀ ਕੈਮਰੇ ਖੰਗਾਲੇਗੀ ਅਤੇ ਉਸ ਤੋਂ ਬਾਅਦ ਆਰਮੀ ਨੂੰ ਵੀ ਇਸ ਦੇ ਵਿੱਚ ਇਨਵੋਲਵ ਕੀਤਾ ਜਾਵੇਗਾ ਅਤੇ ਹੁਣ ਇਹ ਆਪਣਾ ਪੁਲਿਸ ਜਾਂਚ ਕਰੇਗੀ ਕਿ ਇਹ ਜਿੰਦਾ ਹਨ ਜਾਂ ਮੁਰਦਾ ਹਨ ਜਾਂ ਇਹਨਾਂ ਨੂੰ ਕਿਹੜਾ ਕਬਾੜੀਆ ਸਿੱਟ ਕੇ ਗਿਆ। ਇਸ ਇਸ ਨੂੰ ਲੈ ਕੇ ਪੁਲਿਸ ਵੱਲੋਂ ਇਸ ਮਾਮਲੇ ਦੀ ਵੀ ਹੁਣ ਜਾਂਚ ਕੀਤੀ ਜਾਵੇਗੀ। ਸੱਤ ਰਾਕਟ ਲਾਂਚਰ ਨੇ ਜਿਹੜੇ ਪਟਿਆਲਾ ਦੇ ਅੰਦਰ ਮਿਲੇ ਨੇ। ਭਾਵੇਂ ਪਿਛਲੇ ਦਿਨ ਲਗਾਤਾਰ ਗ੍ਰਨੇਡਾਂ ਦੇ ਨਾਲ ਵੀ ਆਪਣਾ ਪੁਲਿਸ ਚੌਂਕੀਆਂ ਦੇ ਉੱਤੇ ਅੰਮ੍ਰਿਤਸਰ ਵਿਖੇ ਹਮਲਾ ਕੀਤਾ ਗਿਆ ਸੀ, ਲੇਕਿਨ ਹੁਣ ਇਹ ਰਾਕਟ ਲਾਂਚਰ ਮਿਲਣਾ ਕੋਈ ਛੋਟੀ ਗੱਲ ਨਹੀਂ ਹੈ। ਪੰਜਾਬ ਦੇ ਅੰਦਰ ਆਪਣਾ ਮਾਹੌਲ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦਾ ਆਪਣਾ ਹੋ ਰਿਹਾ ਅਤੇ ਹੁਣ ਐਸਐਸਪੀ ਪਟਿਆਲਾ ਮੌਕੇ 'ਤੇ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਵੀ ਇਸ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ।
ਲਾਂਚਰ ਮਿਲੇ ਨੇ ਜੀ, ਕੀ ਹੈ?
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ, ਕਿਸੇ ਰਾਹਗੀਰ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਛੇ ਤੋਂ ਸੱਤ ਜਿਹੜੇ ਨੇ ਉਹ ਰਾਕੇਟ ਮਿਲੇ ਨੇ ਇੱਥੇ। ਸੋ ਉਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਸਾਡੀ ਪੁਲਿਸ ਇੱਥੇ ਪਹੁੰਚੀ ਹੈ ਤੇ ਨਾਲ ਹੀ bomb disposal team, anti sabotage check team ਵੀ ਪਹੁੰਚੀ। ਉਹਨਾਂ ਨੇ ਜਿਹੜਾ ਪ੍ਰੀਲਿਮਿਨਰੀ ਚੈੱਕ ਕੀਤਾ, ਉਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਕੋਈ ਵੀ ਨਹੀਂ ਹੈਗਾ। ਸੋ ਇਹੋ ਜਿਹਾ ਲੱਗਦਾ ਕਿ ਕੋਈ ਪੁਰਾਣਾ ਕਬਾੜੀਆ ਵਗੈਰਾ ਇੱਥੇ ਰੱਖ ਗਿਆ, because ਜਿਵੇਂ ਤੁਸੀਂ ਜਗ੍ਹਾ ਦੇਖੋਗੇ, ਗਾਰਬੇਜ ਡੰਪ ਹੈ। ਸੋ ਇੱਥੇ ਕੋਈ ਸੁੱਟ ਗਿਆ, ਪੁਰਾਣਾ ਕਿਸੇ ਕੋਲ ਪਿਆ ਹੋਇਆ ਸੀ, ਐਵੇਂ ਜਾਪਦਾ। ਸੋ ਇਹਦੇ 'ਚ ਇਨਵੈਸਟੀਗੇਟ ਕਰਾਂਗੇ ਡੀਪਲੀ, ਸਾਰੇ ਐਂਗਲਸ ਤੋਂ ਹੀ ਆਪਾਂ ਕਰਾਂਗੇ, not ruling out anything, but ਜਿਹੜੀ ਹਜੇ ਤੱਕ ਇਨਵੈਸਟੀਗੇਸ਼ਨ ਹੈ, ਇਦਾਂ ਲੱਗਦਾ ਕਿ ਕੋਈ ਕਬਾੜੀਆ ਸੁੱਟ ਕੇ ਗਿਆ।
ਆਰਮੀ ਅਥਾਰਟੀਜ਼ ਨੂੰ ਵੀ ਅਸੀਂ ਨਾਲ ਇਨਵੋਲਵ ਕਰ ਰਹੇ ਹਾਂ, ਉਹਨਾਂ ਦੇ ਵੀ ਐਕਸਪਰਟਸ ਆ ਰਹੇ, ਉਹ ਵੀ ਚੈੱਕ ਕਰਨਗੇ ਕਿੰਨੇ ਕੁ ਪੁਰਾਣਾ ਹੈਗਾ ਹੈ ਤੇ ਕਿਵੇਂ ਇੱਥੇ ਤੱਕ ਪਹੁੰਚਿਆ।
ਕਿੰਨੇ ਮਿਲੇ ਨੇ ਜੀ ਇਹ?
ਟੋਟਲ ਸੱਤ ਮਿਲੇ ਨੇ।
ਸਰ, ਕੋਈ ਸੀਸੀਟੀਵੀ ਫੁਟੇਜ ਵਗੈਰਾ ਮਿਲੀ ਹੈ ਇੱਥੋਂ? ਪਤਾ ਲੱਗੇ ਕੌਣ ਰੱਖ ਗਿਆ ਜਾਂ ਕੌਣ ਅਣਪਛਾਤਾ?
ਹਜੇ ਹੁਣੇ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਹੁਣੇ ਹੀ ਇੱਥੇ ਪਹੁੰਚੇ ਹਾਂ। ਸੋ ਸਾਰੇ ਜਿਵੇਂ ਮੈਂ ਕਿਹਾ ਕਿ ਤਰੀਕੇ ਨਾਲ ਇਨਵੈਸਟੀਗੇਟ ਕਰਾਂਗੇ, ਸੀਸੀਟੀਵੀ ਫੁਟੇਜ ਵੀ ਦੇਖੀ ਜਾਊਗੀ, ਬਾਕੀ ਟੈਕਨੀਕਲ ਤਰੀਕੇ ਨਾਲ ਵੀ ਇਨਵੈਸਟੀਗੇਟ ਕੀਤਾ ਜਾਊਗਾ, ਹਿਊਮਨ ਇੰਟੈਲੀਜੈਂਸ ਵੀ ਲਾਈ ਜਾਊਗੀ। ਸੋ ਜਲਦੀ ਇਹਨੂੰ ਆਪਾਂ ਟਰੇਸ ਕਰ ਲਾਂਗੇ ਕਿ ਕੌਣ ਰੱਖ ਕੇ ਗਿਆ ਇੱਥੇ।
ਸਰ, ਇੱਕ ਮੁਲਾਜ਼ਮਾਂ ਨੇ ਦੇਖਿਆ ਕਿ ਈ ਰਿਕਸ਼ਾ ਯੂਜ਼ ਕੀਤਾ ਹੈਗਾ ਜਾਂ ਸਿਵਿਲੀਅਨ ਤੋਂ ਰੁਕਵਾ ਕੇ ਰਾਕਟ ਲਾਂਚਰ ਆਪਣੀ ਉਸ 'ਚ ਰਖਵਾਇਆ, ਕਿ ਇਹ ਅ, ਜਲਦਬਾਜ਼ੀ ਨਹੀਂ ਸੀਗੀ ਜ਼ਿਆਦਾ?
ਤੇ ਸਰ you
ਹਜੇ ਬਹੁਤ ਜਲਦੀ ਇਹ ਕੁਝ ਵੀ ਕਹਿਣਾ ਕਿ ਕਿਵੇਂ ਇੱਥੇ ਪਹੁੰਚੇ। ਸੋ ਜਿਵੇਂ ਮੈਂ ਕਿਹਾ ਕਿ ਸਾਰੇ ਤਰੀਕੇ ਨਾਲ ਆਪਾਂ ਇਨਵੈਸਟੀਗੇਟ ਕਰਾਂਗੇ, ਸਾਰੀਆਂ ਚੀਜ਼ਾਂ ਇਹਦੇ 'ਚ ਐਗਜ਼ਾਮਿਨ ਕੀਤੀਆਂ ਜਾਣਗੀਆਂ, ਉਸ ਤੋਂ ਬਾਅਦ ਹੀ ਕੁਝ ਕਹਿਣਾ ਠੀਕ ਰਹੂਗਾ।
ਸਰ, ਯੂਜ਼ ਤਾਂ ਨਹੀਂ ਹੋਏ ਵੇ, ਚੱਲੇ ਹੋਏ ਸੀ ਜਾਂ ਕਿਸ ਤਰ੍ਹਾਂ ਸੀ?
ਨਹੀਂ, ਉਹ ਆਰਮੀ ਅਥਾਰਟੀਜ਼ ਨੂੰ ਬੁਲਾਇਆ, ਉਹ ਇੱਕ ਵਾਰੀ ਸਾਰਾ ਚੈੱਕ ਕਰਕੇ ਫਿਰ ਦੱਸਣਗੇ ਜੀ।
ਠੀਕ ਹੈ sir, thank you very much.